Praise the Lord. ਸਭ ਕੋ ਜੈ ਮਸੀਹ ਕੀ। ਖੁਦਾਵੰਦ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਮੈਂ ਆਪ ਸਭ ਦਾ welcome ਕਰਦਾ ਹਾਂ, ਸਵਾਗਤ ਕਰਦਾ ਹਾਂ ਔਰ ਵਿਸ਼ਵਾਸ ਕਰਦਾ ਹਾਂ ਕਿ ਤੁਸੀਂ ਸਭ ਦੇ ਸਭ ਬਲੈਸ ਹੋ ਖੁਦਾਵੰਦ ਯੀਸ਼ੂ ਦੇ ਨਾਮ ਦੇ ਵਿੱਚ। ਤੋਂ ਪਿਆਰੇ ਭੈਣੋ ਤੇ ਭਾਈਓ, ਰੱਬ ਦੇ ਪਿਆਰਿਓ, ਆਓ ਅਸੀਂ ਕੁਝ ਚੰਦ ਲਾਈਨਾਂ ਦੇ ਨਾਲ ਪਰਮੇਸ਼ਰ ਦੀ ਅੱਜ ਹਮਦੋ ਸਨਾ ਕਰਾਂਗੇ, ਪਰਮੇਸ਼ਰ ਦੀ ਸਤੁਤੀ ਕਰਾਂਗੇ, ਆਰਾਧਨਾ ਕਰਾਂਗੇ। ਹਾਲੇਲੂਇਆ। ਜਿਸ ਤਰ੍ਹਾਂ ਤੁਸੀਂ ਜਾਣਦੇ ਹਾਂ ਕਿ ਅਸੀਂ ਸਭ ਸੇਵਾ ਕਰਦੇ ਹਾਂ, ਖੁਦਾ ਦੇ ਸੇਵਕ ਹਾਂ, ਹਨਾ। ਕੋਈ ਕਿਸੇ ਢੰਗ ਨਾਲ ਸੇਵਾ ਕਰਦਾ ਆ ਤੇ ਕੋਈ ਕਿਸੇ ਢੰਗ ਨਾਲ ਸੇਵਾ ਕਰਦਾ ਆ। ਰੂਹਾਂ ਨੂੰ ਬਚਾਉਣ ਦੀ ਸੇਵਾ ਆ, ਗਵਾਹੀਆਂ ਦੇਣ ਦੀ ਸੇਵਾ ਆ, ਗੀਤ ਗਾਉਣ ਦੀ ਵੀ ਸੇਵਾ ਆ, ਭਾਂਡੇ ਧੋਣ ਦੀ ਸੇਵਾ ਆ, ਲੰਗਰ ਵਰਤਾਉਣ ਦੀ ਸੇਵਾ ਆ, ਪੈਸੇ ਪ੍ਰਭੂ ਦੀ ਹਜ਼ੂਰੀ ਚ ਲਿਆਉਣ ਦੀ ਸੇਵਾ ਆ, ਖੁਦਾ ਦੇ ਦਾਸਾਂ ਨਾਲ ਹੱਥ ਨਾਲ ਹੱਥ ਨਾਲ ਹੱਥ ਵਟਾਉਣ ਦੀ ਸੇਵਾ ਆ। ਅਸੀਂ ਸਭ ਸੇਵਾ ਦੇ ਮੈਦਾਨ ਵਿੱਚ ਉਤਰੇ ਹਾਂ, ਹਨਾ। ਤੋ ਆਈਏ ਅਸੀਂ ਇੱਕ ਬਹੁਤ ਹੀ ਖੂਬਸੂਰਤ ਗੀਤ ਦੇ ਨਾਲ ਪਰਮੇਸ਼ਰ ਦੀ ਮਹਿਮਾ ਕਰਾਂਗੇ। ਸੇਵਾ ਦੇ ਮੈਦਾਨ ਵਿੱਚ ਜੇ ਕਿਸੇ ਦਿਨ ਮੈਂ ਹਾਏ ਵਾਪਸ ਨਾ ਆਇਆ, ਜੰਗ ਜਾਰੀ ਰੱਖਿਓ। ਸੇਵਾ ਦੇ ਮੈਦਾਨ ਵਿੱਚ ਜੇ ਕਿਸੇ ਦਿਨ ਮੈਂ ਵਾਪਸ ਨਾ ਆਇਆ, ਜੰਗ ਜਾਰੀ ਰੱਖਿਓ। ਹੋ ਜਿਹੜਾ ਕੁਝ ਰਹਿ ਗਿਆ ਹੈ ਜ਼ਿੰਦਗੀ ਦਾ, ਮੈਂ ਸਫ਼ਰ ਮੁਕਾਇਆ, ਜੰਗ ਜਾਰੀ ਰੱਖਿਓ। ਹੋ ਜਿਹੜਾ ਕੁਝ ਰਹਿ ਗਿਆ ਹੈ ਜ਼ਿੰਦਗੀ ਦਾ, ਮੈਂ ਸਫ਼ਰ ਮੁਕਾਇਆ, ਜੰਗ ਜਾਰੀ ਰੱਖਿਓ। ਹੋ ਸੇਵਾ ਦੇ ਮੈਦਾਨ ਵਿੱਚ ਜੇ ਕਿਸੇ ਦਿਨ ਮੈਂ ਹਾਏ ਵਾਪਸ ਨਾ ਆਇਆ, ਜੰਗ ਜਾਰੀ ਰੱਖਿਓ। ਖੁਦਾਵੰਦ ਤੁਹਾਨੂੰ ਇਹਨਾਂ ਚੰਦ ਲਾਈਨਾਂ ਦੁਆਰਾ ਪਰਮੇਸ਼ਰ ਬਹੁਤ ਸਾਰੀ ਬਰਕਤ ਦੇਵੇ। ਸਭ ਨੂੰ ਜੈ ਮਸੀਹ ਦੀ। God bless.